ਸਤਿ ਸ੍ਰੀ ਅਕਾਲ, ਕੀ ਹਾਲ ਚਾਲ? Good morning, welcome back in new video. ਅੱਜ ਆਪਾਂ ਓਨਟਾਰੀਓ ਕੈਲੀਫੋਰਨੀਆ ਦੇ ਵਿੱਚ ਆਏ ਹੋਏ ਆ ਤੇ ਇੱਥੇ ਆਪਣੀ ਡਿਲੀਵਰੀ ਆ ਤੇ ਆਹ ਸਟਰੀਟ ਤੇ ਆਪਾਂ ਪਾਰਕ ਲਾਇਆ ਸੀ। ਰਾਤ ਆਪਾਂ ਇੱਥੇ ਸਲੀਪ ਪਾਈ ਸੀਗੀ ਯੂਬਾ ਸਿਟੀ ਕੈਲੀਫੋਰਨੀਆ ਤੋਂ। ਆਪਾਂ ਇੱਥੇ ਲਾਈਕ 9-10 ਘੰਟੇ ਦੀ ਡਰਾਈਵ ਸੀਗੀ, ਆਪਾਂ ਇੱਥੇ ਪਾਰਕ ਕੀਤਾ ਸੀਗਾ ਤੇ ਅੱਜ ਆਪਾਂ ਇੱਥੇ ਡਿਲੀਵਰੀ ਆ ਤੇ ਫਿਰ ਆਪਾਂ ਇੱਥੋਂ ਅੱਜ ਇੱਕ ਲੋਡ ਚੱਕਣਾ ਆ ਚੀਨੋ ਕੈਲੀਫੋਰਨੀਆ ਤੋਂ ਤੇ ਫਿਰ ਆਪਾਂ ਵਾਪਸ ਜਾਣਾ ਆ ਯੂਬਾ ਸਿਟੀ ਨੂੰ। ਤੇ ਬਣੇ ਰਹੋ ਇਸ ਵੀਡੀਓ ਦੇ ਵਿੱਚ ਤੇ ਅੱਜ ਦੇਖਦੇ ਆ ਆਪਣੇ ਨਾਲ ਕੀ ਘਟਨਾਕ੍ਰਮ ਵਾਪਰਦਾ ਆ ਸਾਰੇ ਦਿਨ ਦੇ ਵਿੱਚ। ਇਹ LA ਦਾ ਏਰੀਆ ਆ, ਜਿਹਦੇ ਨਾਲ ਨਾਲ ਇੱਥੇ ਸ਼ਹਿਰ ਆ LA ਦੇ ਥੋੜਾ ਜਿਹਾ ਬਾਹਰਲੀ ਸਾਈਡ ਤੇ ਆ ਆਪਾਂ ਓਨਟਾਰੀਓ ਦੇ ਵਿੱਚ। ਤੇ ਬਣੇ ਰਹੋ ਆਪਣੀ ਇਸ ਵੀਡੀਓ ਦੇ ਵਿੱਚ। ਅੱਜ ਮੀਂਹ ਪੈ ਰਿਹਾ ਆ ਕਾਫੀ, ਰਾਤ ਦਾ ਹੀ ਪੈ ਰਿਹਾ ਆ। ਜਦੋਂ ਮੈਂ ਰਾਤ ਆ ਰਿਹਾ ਸੀ ਉਦੋਂ ਵੀ ਪੈ ਰਿਹਾ ਸੀਗਾ। ਤੇ ਆਹ ਸਟਰੀਟ ਤੇ ਆਪਾਂ ਜਿੱਦਾਂ ਪਾਰਕ, ਬਾਕੀ ਕਾਫੀ ਜੇ ਨੇੜੇ ਤੇੜੇ ਲਾਉਣਾ ਹੋਵੇ ਤਾਂ ਆਪਾਂ ਇੱਥੇ ਹੀ ਪਾਰਕ ਲਾਈਦਾ ਆ। ਤੇ ਇੱਥੇ ਆਪਾਂ ਰਾਤ ਪਾਰਕ ਲਾਇਆ ਸੀ ਤੇ ਆਪਣੀ ਜਿੱਥੇ ਲੋਡ ਆਪਾਂ ਲਾਉਣਾ ਆ ਉਹ ਹੈਗਾ ਆ ਇੱਥੋਂ 10 ਕੁ ਮਿੰਟ ਦੀ ਡਰਾਈਵ ਤੇ। ਤੇ ਹੁਣ ਆਪਾਂ ਉੱਥੇ ਜਾ ਕੇ ਪੁੱਛਦੇ ਉਹਨਾਂ ਤੋਂ ਕੀ ਕਹਿੰਦੇ ਆ, ਲਾਈਏ ਲੋਡ ਅਰਲੀ। ਆਪਾਂ ਇੱਧਰ ਰੋਡ ਤੇ ਟਰੱਕ ਲਾਤਾ ਆ ਪਾਰਕ। ਇੱਧਰ ਆ ਦੇਖਦੇ ਆ, ਜਗ੍ਹਾ ਵੀ ਹੈਗੀ ਆ ਟਰੱਕ ਘੁਮਾਉਣ ਨੂੰ ਕਿ ਕੀ ਬਣਦਾ ਆ। ਗੇੜਾ ਮਾਰ ਕੇ ਆਉਣੇ ਪਹਿਲਾਂ। ਇੱਧਰ ਹੈਗੀ ਆਪਣੀ ਕੰਪਨੀ ਜਿੱਥੇ ਲੋਡ ਲਾਉਣਾ ਆ। ਇੱਧਰ ਹੈਗਾ ਆ ਰੋਡ ਤੇ ਮੀਂਹ ਪੈ ਰਿਹਾ ਆ, ਪਾਣੀ ਇੱਥੇ ਕਹਿੰਦੇ ਖੜ ਗਿਆ ਆ ਰਾਤ ਦਾ। ਤੇ ਆਪਾਂ ਇਥੋਂ ਅੱਜ ਰੋਡ ਤੋਂ ਬੈਕ ਲਾਉਣਾ ਆ ਅੰਦਰ ਨੂੰ, ਟਰੱਕ ਘੁਮਾ ਕੇ ਤੇ ਰੋਡ ਤੋਂ ਬੈਕ ਲਾਉਣੇ ਆ ਅੱਜ। ਲੋ ਵੀ ਇੰਨੀ ਕੁ ਜਗ੍ਹਾ ਵੇਚਦੀ ਆਪਾਂ ਟਰੱਕ ਰੋਡ ਤੋਂ ਬੈਕ ਲਾਤਾ ਆ। ਤੇ ਹੁਣ ਪਿੱਛੇ ਵੇਖ ਕੇ ਕੀ ਕਹਿੰਦੇ ਆ। ਉਹ ਖੜੇ ਆ ਲਈ ਬਾਈ ਤੇ ਆਪਾਂ ਡੋਰਾਂ ਡੂਰਾਂ ਖੋਲ ਦਗੇ, ਉਹ ਵੀ ਹਜੇ ਗਰਮ ਗੁਰਮੀ ਹੋ ਰਹੇ ਆ। ਆਹੀ ਇਦਾਂ ਦੀ ਕੋਈ ਲੱਕੜ ਆਪਣੇ ਕੋਲੇ ਆ। ਲੌਕ ਖੁੱਲ ਗਏ। ਇਹ ਆਪਣਾ ਲੋਡ ਆ ਤੇ ਆ ਇੱਥੇ ਰੈਂਪ ਪਿਆ ਆ ਤੇ ਉਹਦੇ ਨਾਲ ਲਾਉਣਗੇ। ਮੀਂਹ ਵੀ ਪੈ ਰਿਹਾ ਆ ਜੋਰਾਂ ਤੇ।
ਉਹ ਕਹਿੰਦੇ ਸਾਨੂੰ ਇਹ ਵੀ ਡਰ ਆ, ਜਿੱਦਾਂ ਮੀਂਹ ਪੈ ਰਿਹਾ ਆ, ਉਹ ਰੈਂਪ ਤੋਂ ਸਲਿੱਪਰੀ ਨਾ ਹੋ ਜੇ। ਮੈਂ ਕਿਹਾ ਟਰਾਈ ਤਾਂ ਕਰੋ। ਇਹ ਫੋਰਕ ਲੈਫਟ ਨਾਲ ਇੱਥੇ ਲਾ ਦੇਣਾ ਲਿਆ ਕੇ, ਆਹ ਰੈਂਪ ਆਹ ਰੱਖਦਾ ਆ ਤੇ ਇਹਦੇ ਨਾਲ ਇਹ ਸੰਗਲ ਬੰਨ੍ਹ ਦਿੰਦੇ ਆ ਵੀ ਪਿੱਛੇ ਨੂੰ ਨਾ ਜਾਵੇ। ਇਹਦੇ ਉੱਪਰ ਉਹ ਚੜ੍ਹ ਜਾਂਦੀ ਆ। ਇਦਾਂ ਪਲੇਟਫਾਰਮ ਬਣਿਆ ਹੋਇਆ ਵਾ। ਉਧਰ ਬਾਈ ਨੇ ਸੰਗਲ ਇੱਕ ਇੱਧਰ ਪਾਤਾ, ਇੱਕ ਸੰਗਲ ਉਧਰ ਪਾਤਾ। ਆਹ ਮੀਂਹ ਵੇਖ ਕਿੰਨਾ ਪਿਆ, ਪਾਣੀ ਡਿੱਗ ਰਿਹਾ ਪੂਰਾ ਇਹ ਤਾਂ। ਆਹ ਪਲੇਟਫਾਰਮ ਆਹ ਸਾਰੀ ਲੱਕੜੀ ਪਈ ਆ ਇੱਥੇ। ਉਹਦੀ ਸਲਿੱਪ ਮਾਰੀ ਜਾਂਦੀ ਆ ਬਾਈ ਦੀ, ਚੜ੍ਹ ਨਹੀਂ ਰਹੀ ਉੱਪਰ। ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਮਸਾਂ ਹੀ ਚੜ੍ਹੀ ਆ। ਲੋਡ ਲਹਿ ਜਾਏ ਤਾਂ ਵਧੀਆ ਆ। ਪਿੱਛੇ ਨੂੰ ਤਾਂ ਭੱਜੀ ਜਾਂਦੀ ਆ, ਬ੍ਰੇਕਾਂ ਲਾਉਣੀਆਂ ਪੈਂਦੀਆਂ ਪੂਰੀਆਂ। ਪਰ ਉਹ ਲੈ ਗਿਆ ਬਾਈ ਜਿੱਦਾਂ ਲਾਹ ਕੇ ਆਪਣੇ ਟ੍ਰੇਲਰ ਤੋਂ, ਇਦਾਂ ਹੀ ਲਾਉਣਾ ਆ ਸਾਰਾ। ਇੱਥੇ ਇਹਨਾਂ ਨੇ ਰੱਖ ਦੇਣਾ ਆ ਕਹਿੰਦੇ। ਤੇ ਆਪਾਂ ਬੈਠ ਗਏ, ਮੀਂਹ ਪਈ ਜਾਂਦਾ ਆ, ਟਰੱਕ 'ਚ ਬਹਿੰਦੇ ਆਪਾਂ ਓਨਾ ਟਾਈਮ। ਲਓ ਵੀ ਲੋਡ ਤਾਂ ਆਪਣਾ ਲਹਿ ਗਿਆ ਆ, ਪਰ ਚੱਕਰ ਇਹ ਆ ਵੀ ਉਹਨੇ ਟ੍ਰੇਲਰ ਦੇ ਵਿੱਚ ਵੀ ਬਾਹਰ ਮੀਂਹ ਪੈਂਦਾ ਸੀ ਨਾ, ਫਿਰ ਇੱਧਰ ਗਿੱਲਾ ਆ ਤੇ ਆਹ ਟ੍ਰੇਲਰ ਵੀ ਗਿੱਲਾ ਹੋ ਗਿਆ ਜਿੱਥੇ ਜਿੱਥੇ ਉਹਦੀ ਫੋਰਕ ਲੈਫਟ ਚੱਲੀ ਆ। ਅਗਲੇ ਆਪਣੀ ਲੋਡ ਚੱਕਣਾ ਆ ਜਿਹੜੇ, ਉਹ ਨਾ ਕੁਝ ਚੱਕਰ ਪਾਉਣ, ਬਾਕੀ ਦਾ ਸੈੱਟ ਆ। ਚੈੱਕ ਕਰੀਏ ਡੋਰਾਂ ਬੰਦ।
ਆਹ ਜਗ੍ਹਾ ਤੇ ਰੋਡ ਤੋਂ ਬੈਕ ਲਾਇਆ ਆ ਮੈਂ, ਪਰ ਲੱਗ ਗਿਆ ਜਿੱਦਾਂ ਪਹਿਲੀ ਵਾਰ 'ਚ ਹੀ। ਇੱਧਰਲੇ ਪਾਸੇ ਖੰਭਾ ਸੀ, ਬਸ ਆਹੀ ਜਗ੍ਹਾ ਸੀ, ਇੱਥੋਂ ਘੁਮਾਇਆ ਮੈਂ ਰੋਡ ਤੋਂ ਇੰਨੇ ਕੁ ਤੋਂ। ਹੁਣ ਆਪਾਂ ਚੱਲ ਗਏ ਲੋਡ ਚੱਕਣ ਵਾਲਿਆਂ ਦੇ, ਉਹਨਾਂ ਤੋਂ ਪੁੱਛਦੇ ਆ ਕੀ ਕਹਿੰਦੇ ਆ। ਆਹ ਵਾਲੇ ਰੋਡ ਤੇ ਚੜ੍ਹਨਾ ਆਪਾਂ, ਤੇ ਇੱਥੇ ਪਹਿਲਾਂ ਹੀ ਸਲੋ ਡਾਊਨ ਲੱਗਿਆ ਆ। ਇਸ ਵੇਲੇ ਹੁਣ ਸਵੇਰ ਦਾ ਟਾਈਮ ਆ, ਫਿਰ ਇੰਨਾ ਕੁ ਤਾਂ ਲੱਗਦਾ ਹੀ ਆ। ਤੇ ਲਾਈਟ ਵੀ ਦੁਬਾਰਾ ਵੀ ਹੋ ਗਈ ਆ, ਦੂਜੀ ਵਾਰਾਂ ਲਾਈਟ ਹੋਊਗੀ, ਇਹ ਟੱਪਾਂਗੇ। ਪਰ ਇੱਧਰ ਚੱਲ ਰਿਹਾ ਆ ਸਲੋ ਡਾਊਨ ਹੌਲੀ ਹੌਲੀ, ਕੋਈ ਨਾ। ਆਪਣੀਆਂ ਹੈਗੀਆਂ ਆ ਇੱਥੋਂ 15 ਕੁ ਮੀਲਾਂ ਆ, ਪਰ 35-40 ਮਿੰਟ ਲੱਗ ਰਹੇ ਆ ਕਿਉਂਕਿ ਟ੍ਰੈਫਿਕ ਕਰਕੇ ਹੀ ਚੱਕਰ ਪੈ ਰਿਹਾ ਆ। ਉਤੋਂ ਥੋੜਾ ਜਿਹਾ ਇੱਥੇ ਐਲਏ ਦੇ ਵਿੱਚ ਇਹਨਾਂ ਨੂੰ ਮੀਂਹ ਦੇ ਵਿੱਚ ਵੀ ਉਹ ਚਲਾਉਣ ਦੀ ਆਦਤ ਹੈ ਨਹੀਂ ਨਾ, ਇੱਥੇ ਮੀਂਹ ਵੀ ਘੱਟ ਹੀ ਪੈਂਦੇ ਆ। ਉਹ ਵੀ ਮਿੱਤਰ ਚੱਲ ਰਿਹਾ ਆ, ਵਿੱਚ ਫਸੇ ਹੋਏ ਆ ਆਪਾਂ ਵੀ ਪੂਰੇ। ਚਲੋ ਕੋਈ ਗੱਲ ਨਹੀਂ, ਆਪਣੇ ਕੋਲ ਤਾਂ ਵੈਸੇ ਵਾਧੂ ਟਾਈਮ ਆ। ਮੀਲਾਂ ਆਪਣੀਆਂ ਥੋੜ੍ਹੀਆਂ ਹੀ ਕਰਕੇ ਆਪਾਂ ਟਾਈਮ ਨਾਲ ਪਹੁੰਚ ਜਾਣਾ ਆ। ਜੇ ਜ਼ਿਆਦਾ ਮੀਲਾਂ ਹੋਣ ਫਿਰ ਅੱਜ ਲੇਟ ਹੋਣਾ ਸੀ, ਕਿਉਂਕਿ ਆਪਣੀ ਅਪਾਇੰਟਮੈਂਟ ਹੈਗੀ ਹੈ 9 ਵਜੇ ਦੀ, ਤੇ ਹੁਣ ਵੀ ਆਪਾਂ ਟਾਈਮ ਤੇ ਹੀ ਆ। ਜਿੱਦਾਂ ਆਪਾਂ ਨੂੰ ਪਹੁੰਚਾ ਰਿਹਾ ਆ 8, 8:15 ਤੱਕ ਪਹੁੰਚਾ ਰਿਹਾ ਆ। ਅੱਜ ਤਾਂ ਸਾਰੀਆਂ ਜਿੰਨੀਆਂ ਵੀ ਮੀਲਾਂ ਮੈਨੂੰ ਲੱਗਦਾ ਇਦਾਂ ਹੀ ਜਾਊਗਾ, ਭਰਿਆ ਹੋਇਆ ਰੋਡ ਹੀ। ਜਦੋਂ ਦਾ ਇੱਥੇ ਚੜ੍ਹੇ ਆ ਉੱਥੋਂ ਹਾਈਵੇ ਤੇ, ਉਦੋਂ ਦਾ ਇਦਾਂ ਹੀ ਭਰਿਆ ਹੀ ਜਾ ਰਿਹਾ ਆ ਬਸ ਕੰਮ। ਕੰਪਨੀ ਦਾ ਆਪਣੀ ਆਹ ਹਾਲ ਹੋਈ ਆ ਗਰਾਈਫ। ਤੇ ਇੱਧਰ ਆਪਾਂ ਖੜਾਇਆ ਟਰੱਕ, ਪਰ ਪਤਾ ਕਰਿਆਉਣੇ ਆ। ਆ ਵੀ ਦੋ ਟਰੱਕ ਇੱਧਰ ਖੜੇ ਆ।
ਪਤਾ ਨਹੀਂ ਕੀ ਕਿੱਧਰ ਨੂੰ ਜਾਣਾ ਆ ਹੁਣ। ਹਾਂ, Hi, I'm here for pick up. Where's the check-in? Ah, okay. ਉਹਨੂੰ ਨਹੀਂ ਪਤਾ ਸੀ। ਇੱਧਰ ਲਾਇਆ ਪਿਆ ਬਾਈ ਦਾ ਮੋਟਰਸਾਈਕਲ ਕਾਵਾਸਾਕੀ ਰੇਸਿੰਗ ਵਾਲਾ। ਆਹ ਪਤਾ ਨਹੀਂ ਕਿਹਨੇ ਲਾਇਆ ਆ ਯਾਰ। Shipping and receiving must check in to main office. Go left up the stairs. Up, go left up the stairs. Okay, let's see. Hi.
Hi.
Shipping office?
Up here?
Oh, okay.
Yeah. You parked it? Is that your truck?
No, I'm the other side.
Oh, okay.
Yeah.
All right.
ਇੱਧਰ ਆ ਕਹਿੰਦੇ। Shipping and receiving window. ਇੱਧਰਲੀ ਸਾਈਡ ਲੱਗੇ ਆ ਸਾਈਨ, ਆ ਲੱਗੇ ਆ ਨਾ ਸਾਈਨ। ਬੜੀ ਦੂਰ ਬਣਾਇਆ ਆ। ਇਹ ਹੈ ਕੀ ਆ? ਡਰੰਮਾਂ ਦਾ ਲੋਡ ਇੱਥੇ ਆ। ਚਲ ਦੇਖਦੇ ਆ ਕੀ ਕਹਿੰਦੇ। ਆਪਾਂ ਉਹ ਜਿਹੜਾ ਟਰੱਕ ਲੱਗਿਆ ਆ ਉਹਦੇ ਦੂਜੇ ਪਾਸੇ ਲਾਉਣਾ ਆ। ਇਹ ਹੁਣੇ ਹੀ ਲੱਗਿਆ ਆ ਆਪਣੇ ਤੋਂ ਪਹਿਲਾਂ। ਤੇ ਇੱਧਰ ਮੂਹਰਲੇ ਪਾਸੇ ਪਏ ਆ ਪੈਲਟਸ। ਇਹ ਜਗ੍ਹਾ ਆਪਣੇ ਕੋਲੇ ਪੂਰੀ ਪੂਰੀ ਹੋਈ ਆ। ਦੇਖਦੇ ਆ ਹੌਲੀ ਹੌਲੀ ਲਾ ਕੇ। ਐ ਵੀ ਲਾ ਤਾਂ ਜਗ੍ਹਾ ਬਹੁਤ ਟਾਈਟ ਸੀਗੀ ਤੇ ਪਰ ਉਹ ਜਿਹੜਾ ਉਹ ਬਾਈ ਜਾਂਦਾ ਆ, ਆਹ ਟਰੱਕ ਲਾਇਆ ਆ ਆਹ ਬਾਈ ਨੇ, ਤੇ ਉਹਨੇ ਬੈਕ ਲਵਾਤਾ ਮੇਰਾ ਪਿੱਛੇ ਖੜਾ ਕੇ। ਦੂਜੇ ਟ੍ਰੇਲਰ ਤੋਂ ਦੱਸਤਾ ਜਿੱਦਾਂ ਗੈਪ ਰਹਿੰਦਾ ਸੀ। ਲਓ ਵੀ ਆਹ ਨੀਲੇ ਡਰੰਮਾਂ ਦਾ ਲੋਡ ਆ ਆਪਣੇ ਕੋਲੇ। ਕਾਲੇ ਕਾਲੇ ਵੀ ਡਰੰਮ ਹੈਗੇ ਆ, ਨੀਲੇ ਜਾਂ ਕਾਲੇ ਡਰੰਮਾਂ ਦਾ ਲੋਡ ਆ। ਉਧਰ ਇਹਨਾਂ ਕੋਲੇ ਦੂਜੇ ਵੀ ਹੈਗੇ ਆ, ਸਾਰੇ ਤਰ੍ਹਾਂ ਦੇ ਡਰੰਮ ਆ। ਉਹ ਦੂਜੀਆਂ ਕੈਨੀਆਂ ਲਿਕੁਇਡ ਵਾਲੀਆਂ, ਉਹ ਢੋਲ ਜੇ, ਸਾਰੇ ਤਰ੍ਹਾਂ ਦੇ ਆ। ਦੇਖੋ ਆਪਣੇ ਕਿਹੜੇ ਲੱਦਦੇ। ਲਓ ਵੀ ਲੋਡ ਹੋ ਗਿਆ। ਓ ਮਾਈ ਗॉड, ਚੈੱਕ ਕਰੋ, ਨੀਲੇ ਡਰੰਮ ਲੱਦਤੇ ਆ।
ਇੱਧਰ ਜਿੱਦਾਂ ਅੰਦਰ ਵੇਅਰ ਹਾਊਸ ਆ, ਉਹੀ ਡਰੰਮਾਂ ਵਾਲਾ, ਤੇ ਫੁੱਲ ਟ੍ਰੇਲਰ ਲੋਡ ਹੋ ਗਿਆ। ਤੇ ਪਿੱਛੇ ਤੁਹਾਡੇ ਗਿਣੇ ਨਹੀਂ ਗਏ, ਮੈਂ ਤਾਂ ਸਟ੍ਰੈਪ ਲੈ ਕੇ ਆਇਆ ਸੀ ਲਾਉਣ ਨੂੰ, ਪਰ ਲੋੜ ਨਹੀਂ ਗੀ ਲਾਉਣ ਦੀ। ਇਦਾਂ ਹੀ ਡੋਰਾਂ ਬੰਦ ਕਰੀਏ ਤੇ ਖਿੱਚ ਦਈਏ ਕੰਮ ਫਿਰ। ਟ੍ਰੇਲਰ ਆਪਾਂ ਬਾਹਰ ਕੱਢ ਲਿਆ ਕਿਉਂਕਿ ਡੋਰ ਨਹੀਂ ਲੱਗਦੇ ਸੀਗੇ। ਉਧਰਲੇ ਪਾਸੇ ਦੋ ਟਰੱਕ ਆਏ ਪਏ ਆ ਤੇ ਆਪਾਂ ਇੱਧਰ ਲਾਈਏ, ਡੋਰ ਰਹਿ ਗਿਆ ਇੱਕ ਲਾਉਣ ਵਾਲਾ। ਲਓ ਵੀ ਚੱਲ ਗਏ ਹੁਣ। ਇੱਧਰ ਦੀ ਨਿਕਲਣਾ ਆਪਾਂ, ਬੈਕ ਆਫ ਦੇ ਵੇਅਰ ਹਾਊਸ ਨਿਕਲਦੇ ਆ। ਇੱਥੇ ਭੀੜਾ ਜਿਹਾ ਆ ਮੋੜ, ਇਹ ਮੁੜ ਜੂਗਾ, ਵੇਖ ਲੈਨੇ ਪੂਰਾ ਚੱਕ ਕੇ ਤੇ ਆ ਪੂਰਾ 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 ਮੁੜਿਆ। ਨਹੀਂ ਤਾਂ ਬੰਦੀਆਂ ਬਣਾਈਆਂ ਨਾ ਜਿਹੜੀਆਂ, ਆਹ ਬੰਦੀਆਂ ਬਣਾਈਆਂ ਆ, ਇਹਨਾਂ ਤੇ ਚੜ ਜਾਂਦਾ ਆ। ਇੱਧਰ ਇਹ ਨਵੇਂ ਵੇਅਰ ਹਾਊਸ ਬਣੇ ਆ, ਬਹੁਤ ਵਧੀਆ ਬਣੇ ਆ, ਇਹ ਤਾਂ ਖੁੱਲੇ ਡੁੱਲੇ ਆ ਕਾਫੀ। ਆ ਜਾ ਆ ਜਾ ਭਰਾਵਾ, ਤੂੰ ਵੀ ਮੁੜ ਹੀ ਗਿਆ। ਚੱਲ ਆਵੇ, ਆਹ ਜਿਹੜੇ ਘਾਹ ਕੱਟਣ ਵਾਲੇ ਵੀ ਆਏ ਹੋਏ ਆ ਇੱਥੇ ਬੰਦੇ। ਆਹ ਵੇਖੋ ਫਿਰਦੇ ਜਿਹੜਾ, ਆਵੇ ਆਵੇ ਘਾਹ ਕੱਟਿਆ ਪਿਆ ਨਾ ਸਾਈਡਾਂ ਤੇ, ਕੱਟ ਕੇ ਤੇ ਪੂਰਾ ਕੰਮ ਕਰਦੇ ਪਏ ਆ ਬੰਦੇ। ਜਿੱਦਾਂ ਅਜੇ ਨਵਾਂ ਹੀ ਬਣਿਆ ਆ ਸਾਰਾ ਵੇਅਰ ਹਾਊਸ ਵਾਲਾ ਸਿਸਟਮ ਇੱਧਰ, ਤਾਂ ਹੀ ਮੇਰਾ ਆਹ ਨੈਵੀਗੇਸ਼ਨ ਆ ਇਹਦੇ ਵਿੱਚ ਹਜੇ ਅਪਡੇਟ ਨਹੀਂ ਹੋਇਆ ਹੋਣਾ, ਇਹ ਹਜੇ ਇਹਨਾਂ ਨੂੰ ਚੱਕਦਾ ਹੀ ਨਹੀਂਗਾ। ਆ ਲਿਖਿਆ ਹੋਇਆ ਟਰੱਕ ਰੂਟ ਸਿਰਫ ਰਾਈਟ ਵੱਲ ਨੂੰ ਹੀ ਮੁੜਨਾ ਆ। ਆਹ ਇੱਧਰ ਕੀ ਖੜੇ ਆ ਮਿੱਤਰੋ, ਇੰਨੇ ਪਾਰਕ ਲਾਏ ਪਏ ਆ ਇੱਥੇ ਜਹਾਜ਼। ਇੱਥੇ ਲੱਗਦਾ ਕੋਈ ਏਅਰਪੋਰਟ ਆ ਨਿੱਕਾ ਜਿਹਾ ਜਿੱਦਾਂ, ਤੇ ਬਾਕੀ ਇਹ ਰਿਪੇਅਰ ਵਾਸਤੇ ਲਾਏ ਹੋਏ ਆ ਇਹਨਾਂ ਦੇ ਆਹ ਸ਼ੈੱਡ ਜਿਹੇ ਜਿਹੜੇ ਬਣਾਏ ਹੁੰਦੇ ਨਾ, ਇੱਥੇ ਪਾਰਕ ਲਾ ਕੇ ਜਾਂ ਤਾਂ ਪਾਰਕ ਲਾ ਦਿੰਦੇ ਆ ਤੇ ਜਾਂ ਰਿਪੇਅਰ ਕਰਦੇ ਆ ਇਹਨਾਂ ਵਿੱਚ ਆ ਜਿਹੜੇ ਸ਼ੈੱਡ ਬਣਾਏ ਆ।
ਆਹ ਪਤਾ ਨਹੀਂ ਕੀ ਲਈ ਫਿਰਦਾ ਆ ਨਾਲ, ਇਹ ਜੇ ਪਿੱਛੇ ਡਿੱਗ ਪਿਆ ਤੇ ਆਪਾਂ ਨੂੰ ਇਹ ਤੋਂ ਬਚਾ ਕੇ ਲੰਘਣਾ ਪੈਣਾ ਆ, ਤਾਂ ਹੀ ਮੈਂ ਥੋੜਾ ਜਿਹਾ ਪਿੱਛੇ ਰੋਕ ਲਿਆ। ਐਵੇਂ ਇਹਦੇ ਉੱਤੋਂ ਦੀ ਲੰਘਾ ਕੇ ਪਤਾ ਨਹੀਂ ਇਹਦੇ ਵਿੱਚ ਕੀ ਆ, ਹੋਰ ਆਪਣੇ ਟਰੱਕ ਦੇ ਵਿੱਚ ਫਸੂਗਾ ਜਾਂ ਟਾਇਰ ਦੇ ਕੋਈ ਨੁਕਸਾਨ ਕਰੂਗਾ, ਤਾਂ ਸਾਈਡ ਤੋਂ ਦੀ ਲੰਘਾਵਾਂਗੇ। ਉਹ ਤਾਂ ਨਾਲ ਹੀ ਲਈ ਜਾਂਦਾ ਆ ਟ੍ਰੇਲਰ ਦੇ ਪਿੱਛੇ ਹੀ, ਉਹ ਖਿੱਲਰ ਗਿਆ, ਖਿੱਲਰੀ ਜਾਂਦਾ। ਇੱਧਰ ਕਿੱਦਾਂ ਖੜੇ ਆ ਪਾਰਕ ਲਾਏ, ਇਹ ਦਿਓਗਾ ਸਾਨੂੰ, ਅਸੀਂ ਇਹ ਤੇ ਲੋਡ ਹੀ ਲਾਇਆ ਈ ਅੱਜ। ਇਹਨਾਂ ਦਾ ਕੰਮ ਚੱਲ ਰਿਹਾ ਆ ਇੱਥੇ, ਜਾਂ ਆਵੇ ਖਿਲਾਰਦਾ ਜਾਂਦਾ, ਛੱਟ ਗਿਆ ਇੱਕ ਡੱਬਾ ਸਾਈਡ ਦਾ, ਇੱਕ ਉੱਧਰ ਖਿਲਾਰ ਗਿਆ। ਆ ਵੀ ਲਾਈਨ ਬੰਦ ਕੀਤੀ ਆ ਇੱਥੇ, ਜਿੱਦਾਂ ਨਵਾਂ ਏਰੀਆ ਹੀ ਬਣਾ ਰਹੇ ਆ ਜਿੱਦਾਂ ਆਵੇ ਇਹਨਾਂ ਵਿੱਚ ਆਹ ਜਿਹੜੇ ਸ਼ੈੱਡ ਜੇ ਆ ਨਾ, ਮੈਂ ਦਿਖਾਉਣਾ ਹੌਲੀ ਕਰਕੇ। ਓਏ ਪਾਰਕ ਲਾਏ ਵੇ ਬਈ, ਆਹ ਤਾਂ ਛੋਟੇ ਛੋਟੇ ਲਾਏ ਵੇ ਆ, ਨੰਨੇ ਮੁੰਨੇ ਬੱਚੇ ਵੀ ਇੱਥੇ ਫਿਰਦੇ ਲਾਏ ਵੇ ਪਾਰਕ। ਉਹ ਖੜੇ ਵੱਡੇ, ਇਹ ਵੀ ਕਾਰਗੋ ਵਾਲੇ ਆ। ਕਈ ਕਬਾੜ ਵੀ ਖੜੇ ਆ ਜਿੱਦਾਂ ਹੋਏ ਵੇ, ਆਹ ਜਿੱਦਾਂ ਕਬਾੜ ਚ ਲਾਏ ਖੜੇ ਆ, ਜਿੱਦਾਂ ਖਰਾਬ ਖਰੂਬ ਹੋਏ ਆ ਜਿਹੜੇ ਗਾਰਬੇਜ। ਇੱਥੇ ਕਹਿੰਦੇ ਏਅਰ ਮਿਊਜ਼ੀਅਮ ਆ, ਏਅਰ ਮਿਊਜ਼ੀਅਮ ਹੈਗਾ ਆ ਇੱਧਰ ਕੋਈ, ਬਟ ਹੁਣ ਤਾਂ ਆਪਣੇ ਕੋਲੇ ਟਾਈਮ ਹੈ ਨਹੀਂਗਾ। ਵੀ ਟਰੱਕ ਹੀ ਟਰੱਕ ਹੋਇਆ ਪਿਆ, ਰੋਡ ਭਰਿਆ ਜਾਂਦਾ ਹੁਣ ਵੀ, ਪਰ ਉਦਾਂ ਆ ਵੀ ਤੁਰਿਆ ਜਾਂਦਾ ਆ, ਟ੍ਰੈਫਿਕ ਨਹੀਂ ਲੱਗਿਆ ਆ। ਤਿੰਨ ਤਿੰਨ ਲਾਈਨਾਂ 'ਚ ਟਰੱਕ ਹੀ ਟਰੱਕ ਜਾਈ ਜਾਂਦੇ ਆ। ਵਾਹਿਗੁਰੂ। ਉਹ ਵੀ ਹੁਣ ਤੱਕ ਤਾਂ ਭੱਜੀ ਆ ਟ੍ਰੈਫਿਕ, ਪਰ ਇੱਥੇ ਥੋੜਾ ਜਿਹਾ ਸਲੋ ਡਾਊਨ ਹੋਇਆ ਆ। ਅੱਗੇ ਐਗਜ਼ਿਟ ਆ ਨਾ, ਐਗਜ਼ਿਟ ਕੱਢਣਾ ਆ ਸੈਕਰਾਮੈਂਟੋ ਵੱਲ ਨੂੰ, ਪਰ ਹੈਗੇ ਤਾਂ ਹਜੇ ਆਪਾਂ ਬਾਹਰ ਆ ਗਏ ਆ ਵੈਸੇ ਤਾਂ। ਬਸ ਆਹ ਮੈਨੂੰ ਲੱਗਦਾ ਲਾਸਟ ਹੀ ਪਊਗਾ ਅੱਜ ਤਾਂ। ਅੱਜ ਤਾਂ ਬਹੁਤ ਸੌਖਾ ਨਿਕਲਿਆ ਆਪਾਂ, ਅੱਜ ਤਾਂ ਕੋਈ ਚੱਕਰ ਹੀ ਨਹੀਂ ਹੋਇਆ। ਲੋਡ ਹੀ ਬਹੁਤ ਟਾਈਮ ਨਾਲ ਹੋ ਗਿਆ ਆਪਣਾ, 10 ਵਜੇ ਨੂੰ ਲੋਡ ਹੋ ਗਿਆ।
ਇੱਧਰ ਆ ਰਹੀ ਹੈ ਪਿੱਛੇ ਮੈਟਰੋ ਕਹਿੰਦੇ, ਇਹ ਮੈਟਰੋ ਵੀ ਨਾਲ ਦੀ ਲੰਘਦੀ ਆ। ਆਵੇ ਉਹ ਗਈ ਮੈਟਰੋ ਇਹਨਾਂ ਦੀ, ਲੋਕਲ ਇੱਥੇ ਚੱਲਦੀ ਆ। ਇਹਨਾਂ ਦੇ ਐ ਇੱਥੇ ਵਿਚਾਲੇ ਹੀ ਬਣੇ ਹੋਏ ਆ ਸਟੇਸ਼ਨ ਵੀ। ਤੇ ਆਪਾਂ ਮਾੜਾ ਵੀ ਕੱਢ ਕੇ ਮਾੜਾ ਜਿਹਾ ਐਗਜ਼ਿਟ ਇੱਥੇ ਆਹ ਲਈ ਜਾਂਦੇ ਬਈ, ਇਹ ਰੋਡ ਤੇ ਚੱਲਦਾ ਫਿਰਦਾ ਘਰ ਲਈ ਜਾਂਦੇ ਆ। ਆ ਪਿੱਛੇ ਓਵਰਸਾਈਜ਼ ਵਾਲੀ ਦੋ ਲਾਈਨਾਂ ਦੇ ਵਿੱਚ ਜਾ ਰਿਹਾ ਆ ਤੇ ਆ ਪਿੱਛੇ ਜਿੱਦਾਂ ਉਹਦੇ ਨਾਲ ਦਾ ਹੀ ਬੰਦਾ ਆ, ਉਹਦੇ ਵਾਸਤੇ ਰਾਹ ਰੂਹ ਖਾਲੀ ਕਰਾਉਣ ਵਾਸਤੇ ਜਾਂ ਅੱਗੇ ਦੱਸਣ ਵਾਸਤੇ। ਤੇ ਇਹ ਹੈਗੇ ਆ ਟਾਊਨ ਹਾਊਸ, ਜਿਨ੍ਹਾਂ ਨੂੰ ਰਹਿਣ ਵਾਸਤੇ ਵੀ ਯੂਜ਼ ਕਰਦੇ ਆ ਜਾਂ ਐਜ਼ ਏ ਆਫਿਸ, ਜੇ ਕਿਸੇ ਨੇ ਛੋਟਾ ਜਿਹਾ ਆਫਿਸ ਬਣਾਉਣਾ ਆ ਉਹਦੇ ਵਾਸਤੇ ਵੀ ਯੂਜ਼ ਕਰਦੇ ਆ, ਕਰ ਲੈਂਦੇ ਆ। ਪਰ ਇਹਨੂੰ ਰੱਖਣ ਵਾਸਤੇ ਜਿੱਦਾਂ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਆ ਇੱਥੇ, ਜੇ ਕਿਤੇ ਵੀ ਰੱਖਣਾ ਆ ਵੀ ਅਸੀਂ ਇੱਥੇ ਆਹ ਜਗ੍ਹਾ ਤੇ ਟਾਊਨ ਹਾਊਸ ਰੱਖਣਾ, ਇਹ ਜਿੱਦਾਂ ਸਸਤੇ ਮਿਲ ਜਾਂਦੇ ਆ। ਲੈ ਆ ਖਿੱਚ ਕੇ ਬੰਦਾ ਆਦੇ, ਜਿੱਦਾਂ ਇਹਦੇ ਵਿੱਚ ਪੂਰਾ ਸਾਰਾ ਸਮਾਨ ਹੁੰਦਾ ਆ ਘਰ ਵਾਂਗੂ ਆ, ਡੋਰ, ਵਿੰਡੋ ਤੇ ਜਿੱਦਾਂ ਏਸੀ ਵੀ ਲੱਗਦਾ ਆ ਛੋਟਾ ਵਿੰਡੋ ਏਸੀ, ਤੇ ਇਹਦੇ ਵਿੱਚ ਫਰਿੱਜ ਤੇ ਚੁੱਲ੍ਹਾ, ਓਵਨ, ਮਾਈਕ੍ਰੋਵੇਵ ਸਾਰਾ ਕੁਝ ਲਾ ਕੇ ਦਿੰਦੇ ਆ। ਸਕੇਲ ਆ ਗਈ ਆ ਮੇਰੇ ਮਿੱਤਰੋ, ਸਕੇਲ ਅੱਜ ਕਹਿੰਦੇ ਅੰਦਰ ਆ ਜਾ ਕਹਿੰਦੇ, ਦੇਖਦੇ ਆ ਕੀ ਕਹਿੰਦੇ ਆ। ਸਕੇਲ ਲਓ ਵੀ ਨਿਕਲ ਗਏ ਆ, ਕੱਲਾ ਆਪਣਾ ਭਾਰ ਹੀ ਤੋਲਿਆ ਉਹਨਾਂ ਨੇ। ਤੇ ਵੈਸੇ ਇੰਸਪੈਕਸ਼ਨ ਵਾਸਤੇ ਕੱਢ ਰਹੇ ਸੀਗੇ, ਇੱਕ ਮੇਰੇ ਮੂਹਰੋਂ ਹੀ ਕੱਢਿਆ ਟਰੱਕ, ਪਰ ਆਪਾਂ ਬਚ ਗਏ ਆ ਤੇ ਹੁਣ ਨਿਕਲ ਚੱਲ ਗਏ ਬਹਿ ਬਹਿ ਕੇ ਇੱਥੋਂ। ਉਹ ਵੀ ਹਿੱਲਾਂ ਆਪਣੀਆਂ ਸ਼ੁਰੂ ਹੋ ਗਈਆਂ ਆ ਤੇ ਇੱਥੇ ਵੀ ਇੱਕ ਲਾਈਨ ਉਹ ਬੰਦ ਕੀਤੀ ਹੋਈ ਆ ਲੈਫਟ ਵਾਲੀ, ਉਹਦੇ ਕਰਕੇ ਇੱਥੇ ਟ੍ਰੈਫਿਕ ਲੱਗਿਆ ਹੋਇਆ ਆ। ਪਰ ਇਹ ਤਾਂ ਖੁੱਲ ਜਾਣਾ ਆ, ਜਿੱਦਾਂ ਥੋੜਾ ਹੀ ਹੋਣਾ ਆ, ਪਰ ਸਲੋ ਡਾਊਨ ਹੋਇਆ ਆ ਜਿੱਦਾਂ ਇੱਕ ਲਾਈਨ ਬੰਦ ਕਰਕੇ। ਆ ਗਏ ਪੱਧਰੇ ਤੇ ਆ ਦੂਜੇ ਪਾਸੇ ਜਿਹੜੀ ਸਕੇਲ ਆਉਂਦੀ ਆ ਹਿੱਲਾਂ ਤੋਂ ਪਹਿਲਾਂ ਇੱਧਰ ਆਉਂਦੀ ਆ, ਉੱਧਰ ਵੀ ਹਿੱਲਾਂ ਤੋਂ ਪਹਿਲਾਂ ਸੀ ਆਉਂਦਿਆਂ ਤੋਂ, ਇਹ ਵੀ ਕੱਢੀ ਜਾਂਦੇ ਆ ਅੱਜ।
ਇਹ ਨਹੀਂ ਬੰਦ ਕਰਦੇ। ਆਹ ਟਰੱਕ ਆਵੇ ਹੌਲੀ ਹੋ ਕੇ ਉਧਰ ਨੂੰ ਮੁੜ ਚੱਲੇ, ਅੱਧਿਆਂ ਨੂੰ ਬਾਈਪਾਸ ਵੀ ਦੇਈ ਜਾਂਦੇ ਵੈਸੇ ਤਾਂ। ਪਰ ਆਪਾਂ ਹਿੱਲਾਂ ਵਗੈਰਾ ਕੱਢਿਆ ਆ, ਆਪਾਂ ਨਾ ਹੁਣ ਪੱਧਰਾ ਹੀ ਰਹਿ ਗਿਆ ਆ। ਹੁਣ ਅੱਗੇ ਜਾ ਕੇ ਆਪਾਂ ਬਸ 3-4 ਘੰਟੇ ਤੱਕ ਬ੍ਰੇਕ ਪਾਉਣੀ ਆ, ਉੱਥੇ ਰੋਟੀ ਖਾਵਾਂਗੇ ਤੇ ਫੇਰ ਆਪਾਂ ਯਾਰਡ 'ਚ ਜਾ ਕੇ ਬ੍ਰੇਕ ਮਾਰਨੀ ਆ। ਆਹ ਲੈ ਕੇ ਚੱਲੇ ਆ ਵੇਲਾ ਬੱਸ ਵੇਲਾ ਕੀਵ ਜੀ ਦੇ। ਇਹਦੇ ਵਿੱਚ ਪਤਾ ਕੀ ਆ? ਇਹਦੇ ਵਿੱਚ ਹੈਗੇ ਆ ਘੋੜੇ। ਮੈਨੂੰ ਲੱਗਦਾ ਏਸੀ ਲੱਗਿਆ ਹੋਣਾ ਇਹਦੇ ਵਿੱਚ ਤਾਂ। ਇਹੋ ਜਿਹੀ ਬੱਸ ਤਾਂ ਆਪਣੇ ਬੰਦਿਆਂ ਵਾਲੀਆਂ ਨਹੀਂ ਹੁੰਦੀਆਂ, ਜਿਹੋ ਜਿਹੀ ਇਹ ਰੱਖੀ ਇਹਨਾਂ ਨੇ ਘੋੜਿਆਂ ਵਾਸਤੇ ਰੱਖੀ ਆ। ਘੈਂਟ ਆ ਕੰਮ ਵੀ ਮਿੱਤਰੋ। ਆਪਾਂ ਐਗਜ਼ਿਟ ਕੱਢ ਲਿਆ ਆ ਵੈਸਟ ਏਰੀਏ ਦਾ। ਇੱਥੇ ਪਾਵਾਂਗੇ ਆਪਾਂ ਬ੍ਰੇਕ ਅੱਧੇ ਘੰਟੇ ਦੀ, ਨਾਲੇ ਖਾਵਾਂਗੇ ਰੋਟੀ। ਆਹ ਕਿਹੜਾ ਕਾਰਾਂ ਵਾਲਾ? ਅੱਛਾ, ਪਹਿਲੀ ਜੀ ਲਾਉਣ ਲੱਗਾ ਆ। ਆ ਬੱਸ ਮੈਨੂੰ ਹੁਣੇ ਕ੍ਰੋਸ ਕਰਕੇ ਆਈ, ਇਹ ਵੀ ਇੱਥੇ ਹੀ ਖੜ ਗਈ। ਆਪਾਂ ਜਾਵਾਂਗੇ ਥੋੜਾ ਜਿਹਾ ਅੱਗੇ। ਪਾਰਕਾਂ ਤਾਂ ਬਹੁਤ ਖਾਲੀ ਪਈਆਂ ਆ ਰੈਸਟ ਏਰੀਏ 'ਚ। ਉਹ ਕਲੀਨਿੰਗ ਰੈਸਟ ਏਰੀਆ ਸਫਾਈ ਵਾਸਤੇ ਵੀ ਬੰਦੇ ਆਏ ਵੇ ਆ। ਕਲੀਨਿੰਗ ਵਾਲੇ ਬੰਦੇ ਵੀ ਕਰੀ ਜਾ ਰਹੇ ਆ ਕੰਮ। ਚੱਲ ਬਾਈ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਸਟਾਕਟਨ ਦੀ ਧਰਤੀ ਤੇ। ਇੱਥੇ ਵੀ ਆ ਰਹੇ ਆ ਬੇ ਏਰੀਏ ਤੋਂ ਜਿਹੜੇ ਦਿਹਾੜੀ ਲਾ ਕੇ ਆ ਰਹੇ ਆ ਨਾ ਬੰਦੇ, ਇਹ ਦਿਹਾੜੀ ਲਾ ਕੇ ਬੰਦੇ ਆ ਰਹੇ ਆ ਬੇ ਏਰੀਏ ਚੋਂ ਤੇ ਰਹਿੰਦੇ ਇੱਧਰ ਆ ਸਟਾਕਟਨ ਵਾਲੇ ਏਰੀਏ ਦੇ ਵਿੱਚ। ਇੱਧਰ ਸਸਤਾ ਆ ਕੰਮ ਤੇ ਦਿਹਾੜੀਆਂ ਉੱਧਰ ਮਹਿੰਗੀਆਂ ਆ। ਨਹੀਂ ਨਹੀਂ, ਚਲੋ ਕੰਮ ਕਰਨਾ ਆ, ਜਿੱਥੇ ਵਧੀਆ ਪੈਸੇ ਬਣਦੇ ਉੱਥੇ ਹੀ ਕਰਨਾ, ਪਰ ਇਸ ਵੇਲੇ ਟ੍ਰੈਫਿਕ ਲੱਗਦਾ ਫਿਰ ਉਧਰੋਂ।
ਸਟਾਕਟਨ ਦੀ ਧਰਤੀ ਤੇ ਉਧਰੋਂ ਇਸ ਵੇਲੇ ਇਦਾਂ ਭਰਿਆ ਹੀ ਆਉਂਦਾ ਆ। ਆਹ ਜਿਹੜਾ 205 ਰੋਡ ਟ੍ਰੇਸੀ ਵੱਲੋਂ ਬੇ ਏਰੀਏ ਚੋਂ ਆਉਂਦੇ ਆ ਲੋਕੀ ਕੰਮ ਕਰਕੇ। ਤੇ ਇਧਰੋਂ ਤੜਕੇ ਵੀ ਸਵੇਰ 5 ਵਜੇ ਵੀ ਇਦਾਂ ਜਾਮ ਲੱਗਿਆ ਪਿਆ ਹੁੰਦਾ, ਜਿੱਦਾਂ ਕੰਮ ਕਰਨ ਨੂੰ ਜਾਂਦੇ ਇਧਰੋਂ ਬਹੁਤ ਬੰਦੇ ਕਾਫੀ ਉਧਰ ਨੂੰ। ਸਵੇਰ 5 ਵਜੇ ਕਈ ਵਾਰੀ ਇੱਧਰ ਮੰਨ ਲਓ ਟ੍ਰੇਸੀ ਕੋਸਕੋ ਦਾ ਵੇਅਰ ਹਾਊਸ ਆ, ਜੇ ਉੱਥੇ ਲੋਡ ਲਾਉਣਾ ਹੋਵੇ, ਉਹ ਘਰੋਂ ਉੱਠ ਕੇ ਅਰਲੀ ਕਈ ਵਾਰੀ ਜਾਣਾ ਪੈਂਦਾ ਆ ਤੇ ਰਾਹ ਦੇ ਵਿੱਚ ਇੱਧਰ ਟ੍ਰੈਫਿਕ ਲੱਗਿਆ ਪਿਆ ਹੁੰਦਾ, ਉਦੋਂ 5 ਵਜੇ ਇੱਥੇ ਪਹੁੰਚੀਦਾ ਜਦੋਂ। ਆ ਆ ਗਿਆ ਬਈ ਇਲੈਕਟ੍ਰਿਕ ਟਰੱਕ ਟੈਸਲਾ ਦਾ, ਪੈਪਸੀ ਵਾਲਿਆਂ ਚਲਾਉਂਦੇ ਆ ਇਹ, ਪੈਪਸੀ ਵਾਲਿਆਂ ਕੋਲੇ ਆ ਇਹ, ਨੇੜੇ ਨੇੜੇ ਹੀ ਜਾਂਦੇ ਆ, ਪਰ ਹੈ ਤਾਂ ਇਹ ਆ ਟੈਸਲਾ ਦਾ ਟਰੱਕ। ਆ ਗਏ ਮੋੜ ਆਪਣਾ ਇੱਧਰ ਮੈਰਸਵੈਲ ਤੇ ਇੱਧਰ ਯੂਬਾ ਸਿਟੀ। ਆਪਣਾ ਜਾਣਾ ਆ ਯੂਬਾ ਸਿਟੀ ਨੂੰ, ਲੈਫਟ ਵਾਲੀਆਂ ਦੋ ਲਾਈਨਾਂ ਇੱਥੋਂ ਨਿਕਲਦਾ ਆ, ਇੱਧਰ 70 ਨਿਕਲ ਜਾਂਦਾ ਤੇ ਆਪਾਂ ਸਿੱਧੇ ਜਾਣਾ ਹਾਈਵੇ 99 ਤੇ।